ਦੋਸਤੋ ਨਮਸਕਾਰ, ਮੈਂ ਹਾਂ ਤੁਹਾਡਾ ਆਪਣਾ BTI news TV ਤੋਂ ਸੁਸ਼ੀਲ ਗੋਇਲ। ਇੱਕ ਬੰਦਾ ਜੋ ਗੁਲਾਬਗੜ੍ਹ ਦਾ ਰਹਿਣ ਵਾਲਾ ਹੈ, ਜਿਸ ਦਾ ਨਾਮ ਬੇਅੰਤ ਸਿੰਘ ਦੱਸਿਆ ਜਾ ਰਿਹਾ ਹੈ, ਉਸ ਤੋਂ 9-10 ਤਰੀਕ ਨੂੰ ਆਈ ਕਾਲ ਦੇ ਵਿੱਚ ਮੰਗੀ ਗਈ 1 ਕਰੋੜ ਦੀ ਫਿਰੌਤੀ। ਇਹ ਪੂਰਾ ਮਾਮਲਾ ਕੀ ਹੈ, ਸੁਣਦੇ ਹਾਂ SSP ma'am ਜੋਤੀ ਜਾਦਵ ਦੀ ਜ਼ੁਬਾਨੀ। BTI news TV ਦੀ ਰਿਪੋਰਟ।
ਕੀ ਕਹਿਣਾ ਚਾਹੋਗੇ ਜਿਹੜਾ ਐਨਕਾਊਂਟਰ ਕੀਤਾ ਹੈ?
ਇੱਕ ਬੇਅੰਤ ਸਿੰਘ ਨਾਂ ਦਾ ਪਰਸਨ ਹੈਗਾ, ਗੁਲਾਬਗੜ੍ਹ ਦਾ ਰਹਿਣ ਵਾਲਾ ਹੈ, ਜਿਹੜਾ ਉਸ ਦਾ ਇਮੀਗ੍ਰੇਸ਼ਨ ਦਾ ਕੰਮ ਹੈ, ਮੋਹਾਲੀ ਦੇ ਵਿੱਚ ਵੀ ਤੇ ਦੁਬਈ ਬੇਸਡ ਵੀ ਕੰਮ ਹੈਗਾ। ਤੇ ਉਹਨੂੰ 9 ਤੇ 10 ਤਾਰੀਖ ਨੂੰ ਇੱਕ ਅਨਨੋਨ ਨੰਬਰ ਤੋਂ ਕਾਲ ਆਈ ਸੀਗੀ, ਜਿਹਦੇ ਵਿੱਚ ਇੱਕ ਪਰਸਨ ਨੇ 1 ਕਰੋੜ ਰੁਪਏ ਦੀ ਉਹਨੂੰ ਫਿਰੌਤੀ ਮੰਗੀ ਤੇ ਉਹਨੂੰ ਥ੍ਰੈਟ ਕਾਲ ਦਿੱਤੀ ਸੀਗੀ। ਪੁਲਿਸ ਨੇ ਇਮੀਡੀਏਟਲੀ 10 ਤਾਰੀਖ ਨੂੰ ਹੀ ਜੋ ਕੰਸਰਨਡ ਧਾਰਾਵਾਂ ਦੇ ਅੰਡਰ ਕੇਸ ਨੂੰ ਦਰਜ ਕੀਤਾ ਤੇ ਅੱਗੇ ਤਫਤੀਸ਼ ਸ਼ੁਰੂ ਕੀਤੀ ਗਈ ਤੇ ਟੈਕਨੀਕਲੀ ਤੇ ਬੜਾ ਵਧੀਆ ਤਰੀਕੇ ਨਾਲ ਤਫਤੀਸ਼ ਕਰਦੇ ਹੋਏ DSP rural ਸਾਹਿਬ ਦੇ ਪੂਰੀ ਕੀ ਪੂਰੀ ਨਿਗਰਾਨੀ ਹੇਠ ਤਫਤੀਸ਼ ਚੱਲਦੀ ਰਹੀ ਤੇ ਅਲਟੀਮੇਟਲੀ ਅਸੀਂ 13 ਤਾਰੀਖ ਤੱਕ ਜੋ ਫੋਨ ਦੀ ਪੂਰੀ ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਜੋ ਇੱਕ ਸੇਵਕ ਨਾਂ ਦਾ ਪਰਸਨ ਹੈਗਾ, ਉਹਦੇ ਤੱਕ ਪਹੁੰਚੇ। ਤਲਵੰਡੀ ਸਾਬੋ ਦਾ ਰਹਿਣ ਵਾਲਾ ਹੈਗਾ ਤੇ ਉਹਨੂੰ ਫਿਰ ਨੋਮੀਨੇਟ ਕੀਤਾ ਗਿਆ 14 ਤਰੀਕ ਨੂੰ ਕੇਸ ਦੇ ਵਿੱਚ ਤੇ ਪੁਲਿਸ ਉਹਦੀ ਭਾਲ ਕਰ ਰਹੀ ਸੀਗੀ। ਅੱਜ ਉਹ ਸੇਵਕ ਹੈਗਾ, ਇਹਦੇ ਉੱਪਰ ਪੁਰਾਣੀ ਵੀ FIRs ਹੈ, ਚੋਰੀ ਦੀ ਵੀ FIR ਹੈ, NDPS ਦਾ ਵੀ ਕੰਮ ਕਰਦਾ ਹੈ ਤੇ ਉਹਦੀ ਫਿਰ ਜਦੋਂ ਪੁਲਿਸ ਭਾਲ ਕਰ ਰਹੀ ਸੀਗੀ ਤੇ ਅੱਜ ਸਵੇਰੇ ਪੁਲਿਸ ਨੂੰ ਬਹੁਤ ਇੱਕ ਪੁਖਤਾ ਇਨਫੋਰਮੇਸ਼ਨ ਮਿਲੀ ਸੀਗੀ ਕਿ ਉਹ ਇਸ ਏਰੀਆ 'ਚ ਹੋ ਸਕਦਾ ਹੈਗਾ ਤੇ ਪੁਲਿਸ ਵੀ ਏਰੀਆ 'ਚ ਪੈਟਰੋਲਿੰਗ ਕਰ ਰਹੀ ਸੀਗੀ ਤੇ ਸਵੇਰੇ ਅਰਲੀ ਮਾਰਨਿੰਗ ਫਿਰ ਕੋਟ ਸ਼ਬੀਰ ਪੁਲਿਸ ਚੌਕੀ ਦੀ ਜੋ ਟੀਮ ਹੈਗੀ, ਉਹ ਇੱਥੇ ਪੈਟਰੋਲਿੰਗ ਕਰਦੇ ਹੋਏ ਜਦੋਂ ਮਤਲਬ ਏਰੀਆ ਚੈੱਕ ਕਰ ਰਹੀ ਸੀਗੀ ਤੇ ਸਾਹਮਣੇ ਤੋਂ ਸੇਵਕ ਸਿੰਘ ਆਂਦਾ ਦਿਖਾਈ ਦਿਆ ਤੇ ਉਹਨੂੰ ਵੀ ਐਂਟੀਸਿਪੇਟਡ ਸੀਗਾ, ਮਾੜਾ ਬੰਦਾ ਹੈਗਾ, ਤੇ ਉਹਨੇ ਪੁਲਿਸ ਨੂੰ ਦੇਖਦੇ ਪੁਲਿਸ ਦੀ ਪਾਰਟੀ ਦੇ ਉੱਪਰ ਫਾਇਰ ਕੀਤਾ ਤੇ ਪੁਲਿਸ ਪਾਰਟੀ ਨੇ ਫਿਰ ਜਵਾਬੀ ਫਾਇਰ ਕਰਕੇ ਉਹਨੂੰ ਅਰੈਸਟ ਕਰਨ ਦਾ ਟਰਾਈ ਕੀਤਾ ਤੇ ਉਹ ਜਵਾਬੀ ਫਾਇਰ ਕਰਦੇ ਹੋਏ ਉਹਦੇ ਕਿਉਂਕਿ ਉਹਨੂੰ ਭੱਜਣ ਤੋਂ ਵੀ ਰੋਕਣਾ ਸੀਗਾ ਤੇ ਉਹਦੀ ਲੱਤ ਦੇ ਉੱਪਰ ਗੋਲੀ ਵੀ ਲੱਗੀ ਤੇ ਉਹਨੂੰ ਫਿਰ ਇਮੀਡੀਏਟਲੀ ਸਰਕਾਰੀ ਜੋ ਹਸਪੀਟਲ ਹੈ ਉੱਥੇ ਵੀ ਭਰਤੀ ਕਰਾਇਆ ਗਿਆ ਤਾਂ ਕਿ ਉਹਦਾ ਇਲਾਜ ਕਰਾਇਆ ਜਾ ਸਕੇ। ਤੇ ਅੱਗੇ ਵੀ ਹੁਣ ਜਦੋਂ ਉਹ ਠੀਕ ਹੋ ਜਾਂਦਾ ਹੈ, ਉਹਦੀ ਪੁੱਛਗਿੱਛ ਕਰਕੇ ਅੱਗੇ ਉਹਦਾ ਕਿਸੇ ਔਰ ਨੇ ਸਾਥ ਦਿੱਤਾ ਹੈ ਕਿ ਕਿਸੇ ਗੈਂਗਸਟਰ ਨੇ ਉਹਦੀ ਮਦਦ ਕੀਤੀ ਹੈ ਜਾਂ ਗੈਂਗਸਟਰ ਦੇ ਬਿਹਾਫ ਤੇ ਕੰਮ ਕਰ ਰਿਹਾ ਸੀਗਾ, ਉਹ ਸਾਰਾ ਹਜੇ ਤਫਤੀਸ਼ ਦਾ ਪਾਰਟ ਹੈਗਾ। ਤੇ ਮੇਨ ਜੋ ਪਰਸਨ ਉਹਨੂੰ ਫੜ ਲਿਆ ਗਿਆ ਹੈਗਾ ਤੇ ਬਹੁਤ ਵਧੀਆ ਸਦਰ ਦੀ ਪੂਰੀ ਪੂਰੀ ਪੁਲਿਸ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ।
ਤੇ ਇੱਕ ਮਾੜੇ ਬੰਦੇ ਨੂੰ ਜੋ ਕਿ ਏਰੀਆ 'ਚ ਥ੍ਰੈਟ ਕਾਲ ਦੇ ਰਿਹਾ ਸੀਗਾ, ਉਹਨੂੰ ਫੜਿਆ ਹੈਗਾ।
ਮੈਮ,
ਮੈਡਮ, ਪਹਿਲਾਂ ਕਿੰਨੇ ਕੁ ਮਾਮਲੇ ਦਰਜ ਸੀ ਪਹਿਲਾਂ ਇਹਦੇ ਖਿਲਾਫ?
ਇਹਦੇ ਉੱਪਰ ਦੋ FIR ਹੁਣ ਤੱਕ ਹੈ ਤੇ ਇਹ ਇੱਕ ਹੋਰ ਵੀ, ਕਿਉਂਕਿ ਅੱਜ ਉਹ ਜਿਸ ਬਾਈਕ ਨੂੰ ਵਰਤ ਰਿਹਾ ਸੀਗਾ ਉਹ ਵੀ ਚੋਰੀ ਦੀ ਹੀ ਜਾਪਦੀ ਹੈਗੀ ਤੇ ਉਹ ਵੀ ਚੈੱਕ ਕਰਨਾ ਹੈਗਾ ਕਿ ਉਹਦੇ ਵਿੱਚ ਕੋਈ ਕੇਸ ਦਰਜ ਹੈ ਤੇ ਉਹਦੇ ਵਿੱਚ ਨੋਮੀਨੇਟਿਡ ਨਹੀਂ ਹੈ ਤੇ ਚੋਰੀ ਤੇ NDPS ਦਾ ਕੰਮ ਕਰਨ ਦਾ ਆਦੀ ਸੀਗਾ।
ਜੋ ਮੈਡਮ ਪਹਿਲਾਂ ਮਾਮਲੇ ਦਰਜ ਨੇ, ਉਹ 'ਚ ਕੋਈ ਲਿੰਕ ਆਏ ਨੇ?
ਕੰਪਲੇਨੈਂਟ ਦੇ ਵੱਲੋਂ ਜੋ ਕੁਝ ਦੱਸਿਆ ਗਿਆ ਹੈਗਾ ਉਹਦੇ ਵਿੱਚ।
ਪਹਿਲਾਂ ਕੋਈ ਲਿੰਕ ਹੈਗੇ ਸੀ ਪਹਿਲਾਂ ਕਿਸੇ ਨਾਲ ਇਹਦੇ?
ਨਹੀਂ, ਉਹੀ ਮੈਂ ਕਹਿ ਰਹੀ ਹੂੰ।